ਕਹਾਣੀ ਦਾ ਆਖਰੀ ਭਾਗ ਲੈ ਕੇ ਆਏ ਹਾਂ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਆਓ ਸ਼ੁਰੂ ਕਰੀਏ ਕਹਾਣੀ। ਜਲੰਧਰ ਰੇਲਵੇ ਲਾਈਨ ਤੇ 60 ਫੁੱਟ ਉੱਚਾ ਪੁਲ ਬਣ ਰਿਹਾ। ਦੀਪੇ ਨੇ ਟਰੈਕਟਰ ਟਰਾਲੀ ਬੈਕ ਕਰਕੇ ਪੁਲ ਤੇ ਲਗਾ ਦਿੱਤਾ। ਟਰਾਲੀ ਵਿੱਚ 30 ਟਨ ਲੋਹਾ ਸੀ। ਦੋ ਬਿਹਾਰੀ ਮਜ਼ਦੂਰ ਬੱਚੇ ਸੀ, ਉਹ ਨਾਲ ਹੀ ਸੀ, ਟਰਾਲੀ ਵਿੱਚ ਸੁੱਤੇ ਪਏ ਸੀ। ਦੀਪਾ ਟਰੈਕਟਰ ਬੰਦ ਕਰਕੇ ਬੱਚਿਆਂ ਨੂੰ ਉਠਾ ਕੇ 10 ਕੁ ਕਦਮ ਅਗਾਂਹ ਚਲਿਆ ਗਿਆ। ਇੱਕ ਦੀ ਉਮਰ 14 ਸਾਲ ਸੀ, ਇੱਕ ਦੀ 16 ਕੁ ਸਾਲ ਸੀ। ਇੱਕ ਦਾ ਨਾਂ ਰਮੇਸ਼ ਸੀ, ਇੱਕ ਦਾ ਨਾਂ ਰਾਜੂ ਸੀ। ਅੰਕਲ ਜੀ ਕਹਿੰਦਿਆਂ ਦਾ ਮੂੰਹ ਨਹੀਂ ਸੀ ਸੁੱਕਦਾ। ਉਹ ਦੋਨੋਂ ਹੀ ਦੀਪੇ ਦਾ ਬਹੁਤ ਮੋਹ ਕਰਦੇ ਸੀ। ਉਹ ਵੀ ਉਹਦੇ ਨਿੱਕੇ ਨਿੱਕੇ ਕੰਮ ਕਰਦੇ ਰਹਿੰਦੇ। ਇੱਕ ਬਿਹਾਰੀ ਸਿਕਿਉਰਿਟੀ ਗਾਰਡ ਸੀ, ਉਹ ਵੀ ਬਿਹਾਰੀ ਸੀ। ਉਹ ਟਰੈਕਟਰ ਤੇ ਬਹਿ ਗਿਆ ਤੇ ਉਹਨੇ ਟਰੈਕਟਰ ਨਿਊਟਰਲ ਦੇ ਵਿੱਚੋਂ ਕੱਢ ਦਿੱਤਾ। ਉਹਨੂੰ ਪਤਾ ਕੁਝ ਨਹੀਂ ਸੀ ਟਰੈਕਟਰ ਬਾਰੇ। ਫਿਰ ਕੀ, ਜਦੋਂ ਟਰੈਕਟਰ ਤੁਰ ਪਿਆ ਤਾਂ ਬਿਹਾਰੀ ਸਿਕਿਉਰਿਟੀ ਗਾਰਡ ਨੇ ਛਾਲ ਮਾਰ ਦਿੱਤੀ। ਉਹਨਾਂ ਦੇ ਵਿੱਚੋਂ ਇੱਕ ਆ ਗਿਆ ਗਾਰਡਰ ਦੇ ਥੱਲੇ। ਜਿਵੇਂ ਹੀ ਦੀਪਾ ਚੜ੍ਹਿਆ ਤਾਂ ਉਹਦੇ ਪਜਾਮੇ ਦੀ ਲੱਤ ਫਸ ਗਈ। ਉਹਦੇ ਕੋਲੋਂ ਟਰੈਕਟਰ ਰੁਕਿਆ ਨਾ, ਉਹਨੇ ਬੜੇ ਬ੍ਰੇਕ ਲਾਏ। ਇੱਥੇ ਫਿਰ ਕਿਸਮਤ ਦਗਾ ਕਰ ਗਈ। ਉਹਦੇ ਨਾਲ 20 ਕੁ ਫੁੱਟ ਥੱਲੇ ਰਹਿੰਦੇ ਟਰਾਲੀ ਪਲਟ ਗਈ। ਫਿਰ ਉਹਨਾਂ ਦੇ ਵਿੱਚੋਂ ਇੱਕ ਜਵਾਕ ਆ ਗਿਆ ਥੱਲੇ ਤੇ ਉਧਰ ਦੀਪੇ ਦੇ ਪਤਾ ਨਹੀਂ ਕਿੰਨੇ ਕੁ ਸਰੀਏ ਆਰ ਪਾਰ ਹੋ ਗਏ। ਉਹ ਜਾਲ ਤੇ ਡਿੱਗ ਪਿਆ। ਇੱਕ ਦਿਮਾਗ ਤੋਂ 1.5 ਸੂਤ ਥੱਲੇ, ਦਿਲ ਤੋਂ ਸੂਤ ਪਰੇ, ਲੱਤਾਂ ਵਿੱਚ ਦੀ ਨਿਕਲ ਗਏ। ਹੁਣ ਦੀਪਾ ਬਚਿਆ ਹੋਊ ਕਿ ਨਹੀਂ ਇਹ ਨਹੀਂ ਪਤਾ, ਕਿਉਂਕਿ ਇੰਨਾ ਮਾੜਾ ਜੋ ਕਿ ਹੋਇਆ ਸੀ ਭਿਆਨਕ ਹਾਦਸਾ ਉਹ ਵਾਪਰਿਆ। ਸਿਕਿਉਰਿਟੀ ਗਾਰਡ ਭੱਜ ਗਿਆ, ਜਵਾਕ ਮਜ਼ਦੂਰ ਵੀ ਦੱਬੇ ਗਏ। ਇੱਕ ਦੇ ਸੱਟਾਂ ਜ਼ਿਆਦਾ ਸੀ, ਦੀਪੇ ਦੀਆਂ ਤਾਂ ਆਪ ਅੱਖਾਂ ਮਿਚ ਗਈਆਂ, ਉਹ ਬੇਹੋਸ਼ ਹੋ ਗਿਆ। ਕਿਉਂਕਿ ਅੱਖਾਂ ਮਿਚਦੇ ਹੋਏ ਉਹਨੇ ਦੇਖਿਆ ਕਿ ਖੂਹ ਦੇ ਖੂਨ ਦੇ ਪਰਨਾਲੇ ਹੀ ਵਗਦੇ ਸੀ। ਉਹ ਸਮਝ ਗਿਆ ਕਿ ਦੋਨੋਂ ਮੁੰਡੇ ਮਰ ਗਏ। 28 ਮਿੰਟ ਘੱਟੋ ਘੱਟ ਉਹ ਉੱਦਾਂ ਹੀ ਪਏ ਰਹੇ। ਉੱਥੋਂ ਦੀ ਇੱਕ ਡਾਕਟਰ ਦੀ ਫੈਮਿਲੀ ਜਾ ਰਹੀ ਸੀ, ਜਾਂ ਕਹਿ ਲਓ ਵੀ ਉਹਨਾਂ ਦੀ ਕਿਸਮਤ ਨੂੰ ਆ ਗਏ। ਡਾਕਟਰ ਦੀ ਬੇਟੀ ਸੀ ਇੱਕ 4-5 ਸਾਲ ਦੀ। ਉਹਨੇ ਆਪਣੇ ਡੈਡੀ ਨੂੰ ਕਿਹਾ ਕਿ ਦੇਖੋ ਟਰਾਲੀ ਦੇ ਉੱਪਰ ਟਾਇਰ ਲੱਗੇ ਆ, ਪਤਾ ਨਹੀਂ ਕੀ ਉਹ ਰੱਬ ਦਾ ਰੂਪ ਸੀ ਜਿਹੜੇ ਉਸ ਟਾਈਮ ਆ ਗਏ। ਉਹ ਡਾਕਟਰ ਦੀ ਧੀ ਨੇ ਇਸ਼ਾਰਾ ਕੀਤਾ ਤਾਂ ਡਾਕਟਰ ਨੇ ਉੱਥੇ ਜਿੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ ਉੱਥੇ ਨੰਬਰ ਹੁੰਦੇ ਆ ਸਭ ਦੇ, ਤੇ ਡਾਕਟਰ ਨੇ ਉੱਥੇ ਨੰਬਰ ਲੈ ਕੇ ਕਾਲ ਕੀਤੀ, ਪ੍ਰੋਜੈਕਟ ਮੈਨੇਜਰ ਨੂੰ ਫੋਨ ਲਾਇਆ। ਉੱਥੇ ਬਹੁਤ ਹੀ ਇਕੱਠ ਹੋ ਗਿਆ। ਦੀਪੇ ਦੇ ਸਰੀਰ ਦੀਆਂ ਹੱਡੀਆਂ ਬਹੁਤ ਕਰੈਕ ਸੀ। ਹਜੇ ਤਾਂ ਰੀੜ੍ਹ ਦੀ ਹੱਡੀ ਦੇ ਦਰਦ ਨੇ ਉਸ ਨੂੰ ਦੁਖੀ ਕਰ ਰੱਖਿਆ ਸੀ। ਹੁਣ ਸਾਹ ਵੀ ਕੋਈ ਚੱਲ ਰਿਹਾ ਸੀ। ਠੇਕੇਦਾਰ ਵੀ ਪਹੁੰਚ ਗਿਆ। ਕੁਝ ਹੀ ਪਲਾਂ ਦੇ ਵਿੱਚ ਸਭ ਨੂੰ ਭਾਜੜ ਪੈ ਗਈ। ਦੀਪੇ ਹੋਣਾਂ ਤੇ ਦੋਨਾਂ ਮਜ਼ਦੂਰਾਂ ਨੂੰ ਲੈ ਕੇ ਚੰਡੀਗੜ੍ਹ PGI।
ਠੇਕੇਦਾਰ ਭਲਾ ਬੰਦਾ ਸੀ। ਉਹਨੇ ਡਾਕਟਰ ਨੂੰ ਕਿਹਾ ਕਿ ਮੇਰਾ ਬੰਦਾ ਠੀਕ ਕਰੋ, ਪੈਸੇ ਦੀ ਪਰਵਾਹ ਨਾ ਕਰੋ। ਡਾਕਟਰ ਕਹਿੰਦਾ, ਮਰੀਜ਼ ਤੁਹਾਡਾ ਜ਼ਿਆਦਾ ਸੀਰੀਅਸ ਆ, ਕਹਿ ਨਹੀਂ ਸਕਦੇ ਕਿ ਬਚੂ ਕਿ ਨਹੀਂ, ਪੈਸਾ ਵੀ 30 ਜਾਂ 35 ਲੱਖ ਦੇ ਕਰੀਬ ਲੱਗ ਜਾਣਾ। ਠੇਕੇਦਾਰ ਕਹਿੰਦਾ, ਪੈਸੇ ਦੀ ਪਰਵਾਹ ਨਾ ਕਰੋ, ਤੁਸੀਂ ਮਰੀਜ਼ ਠੀਕ ਕਰੋ। ਉੱਧਰ ਦੀਪੇ ਦੇ ਘਰਦਿਆਂ ਨੇ ਠੇਕੇਦਾਰ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਨੂੰ ਸਿਰਫ ਪੈਸੇ ਦੀ ਫਿਕਰ ਸੀ। ਉਹਨਾਂ ਦੀ ਤਾਂ ਨੋਟ ਛਾਪਣ ਵਾਲੀ ਮਸ਼ੀਨ ਬੰਦ ਹੋ ਜਾਣੀ ਸੀ। ਠੇਕੇਦਾਰ ਨੇ ਦੀਪੇ ਦੇ ਘਰਦਿਆਂ ਦੇ ਨਾਲ ਗੱਲਬਾਤ ਕੀਤੀ ਤੇ ਕਿਹਾ, ਤੁਸੀਂ ਇਲਾਜ ਦੀ ਫਿਕਰ ਨਾ ਕਰੋ, ਉਹ ਵੀ ਮੈਂ ਕਰਾਉਣਾ ਤੇ ਇਹਦੀ ਤਨਖਾਹ ਤੁਹਾਡੇ ਅਕਾਊਂਟ ਵਿੱਚ ਆਉਂਦੀ ਰਹੂ, ਕਿਉਂਕਿ ਅਕਾਊਂਟ ਨੰਬਰ ਦੀਪੇ ਦੇ ਪਿਓ ਦਾ ਦਿੱਤਾ ਹੋਇਆ ਸੀ। ਦੀਪਾ ਸਾਰੀ ਕਮਾਈ ਹੁਣ ਤੱਕ ਘਰ ਹੀ ਦਿੰਦਾ ਸੀ। ਬਚਣ ਦੀ ਉਮੀਦ ਨਹੀਂ ਸੀ ਦੀਪੇ ਦੀ, ਹੁਣ ਤਾਂ ਰੱਬ ਆਸਰੇ ਸੀ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਟ੍ਰੀਟਮੈਂਟ ਸ਼ੁਰੂ ਹੋ ਗਿਆ। ਦੀਪਾ PGI ਦਾਖਲ ਕਰਾ ਦਿੱਤਾ ਸੀ ਠੇਕੇਦਾਰ ਨੇ। ਟ੍ਰੀਟਮੈਂਟ ਤਾਂ ਸ਼ੁਰੂ ਹੋਇਆ, ਪਰ ਉਹ ਅਜੇ ਬੇਹੋਸ਼ ਹੀ ਸੀ। ਪਹਿਲੇ ਦਿਨ ਵੀ ਹੋਸ਼ ਨਾ ਆਇਆ। ਇਸੇ ਤਰ੍ਹਾਂ 3 ਦਿਨ ਲੰਘ ਗਏ, ਪਰ ਦੀਪੇ ਨੂੰ ਹੋਸ਼ ਨਾ ਆਇਆ। ਚੌਥੇ ਦਿਨ ਪਰਮਾਤਮਾ ਦੀ ਕਿਰਪਾ ਨਾਲ ਦੀਪੇ ਨੂੰ ਹੋਸ਼ ਆਇਆ ਤੇ ਉਹਦੇ ਮੂੰਹ ਚੋਂ ਪਹਿਲੀ ਗੱਲ ਇਹੀ ਨਿਕਲੀ ਕਿ ਰਾਮੇਸ਼ ਤੇ ਰਾਜੂ ਦਾ ਕੀ ਹਾਲ ਹੈ। ਉਹ ਮਜ਼ਦੂਰ ਬੱਚਿਆਂ ਬਾਰੇ ਪੁੱਛਿਆ ਜਿਹੜੇ ਉਸ ਟਾਈਮ ਟਰਾਲੀ ਵਿੱਚ ਸੀ। ਠੇਕੇਦਾਰ ਕਹਿੰਦਾ, ਕੁਲਦੀਪ ਫਿਕਰ ਨਾ ਕਰ, ਉਹ ਠੀਕ ਆ। ਦੀਪਾ ਕਹਿੰਦਾ, ਮੈਨੂੰ ਯਕੀਨ ਤਾਂ ਹੈ ਨਹੀਂ, ਪਰ ਮੈਂ ਗੱਲ ਕਰਨੀ ਚਾਹੁੰਦਾ ਉਹਨਾਂ ਨਾਲ। ਠੇਕੇਦਾਰ ਨੇ ਪਤਾ ਨਹੀਂ ਕਿਸ ਨਾਲ ਗੱਲ ਕਰਾਈ, ਉਹਨਾਂ ਦੀ ਆਵਾਜ਼ ਹੂਬਹੂ ਉਸ ਦੇ ਨਾਲ ਮਿਲਦੀ ਸੀ। ਬਾਕੀ ਇਹ ਵੀ ਹੋ ਸਕਦਾ ਕਿ ਦੀਪੇ ਨੂੰ ਬਾਹਲੀ ਪਹਿਚਾਣ ਨਾ ਆਈ ਹੋਵੇ, ਕਿਉਂਕਿ 4 ਦਿਨ ਤਾਂ ਬੇਹੋਸ਼ੀ ਵਿੱਚ ਸੀ। ਚੱਲ ਜਿਵੇਂ ਵੀ ਸੀ, ਦੀਪਾ ਗੱਲ ਕਰ ਚੁੱਪ ਹੋ ਗਿਆ, ਕਿਉਂਕਿ ਉਹਨੇ ਜੋ ਅੱਖੀਂ ਦੇਖਿਆ ਸੀ ਉਹਨੂੰ ਪਤਾ ਸੀ ਵੀ ਇੱਕ ਜਾਣਾ ਤਾਂ ਬਚ ਹੀ ਨਹੀਂ ਸਕਦਾ। 3 ਦਿਨ ਫਿਰ ਨੀਂਦ ਆਈ, ਸਰੀਰ ਨੂੰ ਅੱਛ ਵੀ ਲੱਗੀ। ਡਾਕਟਰਾਂ ਨੇ ਬਹੁਤ ਟੀਕੇ ਲਾਏ। 3 ਦਿਨ ਤਾਂ ਭੋਰਾ ਅੱਖ ਨਾ ਲੱਗੀ। ਚੌਥੇ ਦਿਨ ਐਸੀ ਅੱਖ ਲੱਗੀ ਕਿ ਉਹ ਕੋਮਾ ਵਿੱਚ ਚਲਿਆ ਗਿਆ। ਐਸੀ ਨੀਂਦਰ ਆਈ ਕਿ ਕਈ ਮਹੀਨੇ ਨੀਂਦ ਵਿੱਚ ਹੀ ਰਿਹਾ। ਮਤਲਬ ਦੀਪਾ ਕੋਮਾ ਵਿੱਚ ਚਲਿਆ ਗਿਆ। ਦੀਪਾ ਕੋਮਾ ਵਿੱਚ ਜਾ ਸਕਦਾ, ਇਹ ਤਾਂ ਪਹਿਲਾਂ ਹੀ ਡਾਕਟਰਾਂ ਨੇ ਦੱਸ ਦਿੱਤਾ ਸੀ ਕਿ ਹੋਸ਼ ਵੀ ਆ ਸਕਦੀ ਆ, ਨੋਰਮਲ ਵੀ ਹੋ ਸਕਦਾ ਤੇ ਕੋਮਾ ਵਿੱਚ ਵੀ ਜਾ ਸਕਦਾ। ਕੋਮਾ ਵਿੱਚ ਜਾਣਾ ਵੀ 3 ਤਰੀਕੇ ਦਾ ਹੁੰਦਾ, 3 ਸਟੇਜਾਂ ਹੁੰਦੀਆਂ। ਪਹਿਲੀ ਵਿੱਚ ਦਿਲ ਧੜਕਦਾ, ਸਰੀਰ ਤੇ ਦਿਮਾਗ ਕੋਈ ਰਿਐਕਸ਼ਨ ਨਹੀਂ ਕਰਦੇ। ਦੂਜੀ ਸਟੇਜ ਵਿੱਚ ਦਿਮਾਗ ਡੈੱਡ ਹੁੰਦਾ, ਬਾਡੀ ਤੇ ਦਿਲ ਕੰਮ ਕਰਦਾ। ਤੀਜੀ ਸਟੇਜ ਵਿੱਚ ਦਿਮਾਗ ਡੈੱਡ ਹੁੰਦਾ, ਦਿਲ 30% ਕੰਮ ਕਰਦਾ, ਬਾਡੀ ਰਿਐਕਸ਼ਨ ਕਰਦੀ ਹੈ। ਦੀਪਾ ਦੂਜੀ ਸਟੇਜ 'ਤੇ ਪਹੁੰਚਿਆ ਸੀ।
ਠੇਕੇਦਾਰ ਨੇ ਕੋਈ ਕਸਰ ਨਹੀਂ ਛੱਡੀ। ਉਹ ਪੰਜਵੇਂ ਦਿਨ ਹੀ ਸਾਰੀਆਂ ਫਾਰਮੈਲਿਟੀ ਕਲੀਅਰ ਕਰਕੇ ਉਹਨੂੰ ਅਮਰੀਕਾ ਲੈ ਗਿਆ। ਡਾਕਟਰਾਂ ਨੇ ਪਹਿਲਾਂ ਹੀ ਦੱਸਿਆ ਸੀ ਇਸ ਬਾਰੇ ਕਿ ਠੇਕੇਦਾਰ ਨੇ ਤਾਂ ਹੀ ਸਾਰਾ ਇੰਤਜ਼ਾਮ ਕਰ ਲਿਆ ਸੀ ਉਸ ਨੂੰ ਅਮਰੀਕਾ ਲੈ ਕੇ ਜਾਣ ਦਾ। ਕੋਈ ਕਸਰ ਨਹੀਂ ਸੀ ਛੱਡੀ ਠੇਕੇਦਾਰ ਨੇ ਇਲਾਜ ਪੱਖੋਂ। ਦੀਪਾ 8 ਮਹੀਨੇ ਕੋਮਾ ਵਿੱਚ ਰਿਹਾ ਤੇ ਡਾਕਟਰ ਨੇ ਪਹਿਲਾਂ ਹੀ ਦੱਸ ਦਿੱਤਾ ਸੀ, ਹੁਣ 8 ਘੰਟੇ ਤੱਕ ਹੋਸ਼ ਆ ਜਾਵੇਗਾ। ਦੀਪੇ ਦੇ ਨੇੜਲੇ ਪਿੰਡਾਂ ਦੇ ਕੁਝ ਬੰਦੇ ਉਹਦੇ ਕੋਲ ਪਹੁੰਚੇ ਜਦੋਂ ਉਸ ਨੂੰ ਹੋਸ਼ ਆਇਆ। ਦੀਪਾ ਕਹਿੰਦਾ, ਉਹਨੇ ਹਸਪਤਾਲ ਦੇ ਕਮਰੇ ਵਿੱਚ ਨਿਗਾਹ ਮਾਰੀ ਤੇ ਪੁੱਛਿਆ, ਮੈਂ ਕਿੱਥੇ ਆਂ ਹੁਣ? ਕੁਝ ਮੌਜੂਦ ਬੰਦੇ ਜੋ ਨੇੜਲੇ ਪਿੰਡਾਂ ਦੇ ਸੀ, ਕਿਤੇ ਨਹੀਂ, ਆ ਬਰਨਾਲੇ ਹੀ ਆ ਹਸਪਤਾਲ ਵਿੱਚ, ਉਹਨਾਂ ਵਿੱਚੋਂ ਇੱਕ ਨੇ ਕਿਹਾ। ਮੈਂ ਤੇਰੇ ਸਕੂਲ ਵਾਲੇ ਮਾਸਟਰ ਦਾ ਦੋਸਤ ਆਂ। ਦੀਪਾ ਕਹਿੰਦਾ, ਠੀਕ ਆ ਜੀ, ਤੁਸੀਂ ਉਹਨਾਂ ਨੂੰ ਜਾਣਦੇ ਹੋ ਜਾਂ ਕਿਸੇ ਹੋਰ ਨੂੰ ਵੀ? ਨਾ ਨਾ, ਉਹ ਵੀ ਆਉਂਦਾ ਮਾਸਟਰ ਜਿਹਨੇ ਤੈਨੂੰ ਸਕੂਲ ਲਗਾਇਆ ਸੀ। ਫਿਰ ਦੀਪੇ ਦੇ ਡਾਕਟਰਾਂ ਨੇ ਇੰਜੈਕਸ਼ਨ ਲਾਇਆ, ਜਿਸ ਦੇ ਨਾਲ ਉਹ ਆਪਣਾ ਬੈਕਗਰਾਊਂਡ ਸਭ ਕੁਝ ਥੋੜ੍ਹੇ ਵਕਤ ਲਈ ਭੁੱਲ ਗਿਆ। ਇੱਧਰ ਦੀਪੇ ਦੇ ਪਰਿਵਾਰ ਨੇ ਪਿੰਡ ਵਿੱਚ ਇਹ ਕਿਹਾ ਕਿ ਉਹ ਪੁਲ ਬਣਾਉਣ ਵਾਲੀ ਕੰਪਨੀ ਦੇ ਨਾਲ ਬੰਬੇ ਬੈਂਗਲੌਰ ਗਿਆ ਹੋਇਆ। ਪਰ ਕੁਝ ਗੱਲਾਂ ਕਿੱਥੇ ਲੁਕਦੀਆਂ, ਕਦੇ ਕਿਸੇ ਨੂੰ ਕਹਿ ਦਿਆ ਕਰਨ ਕਿ ਦੁਬਾਰਾ ਬਾਹਰ ਚਲਾ ਗਿਆ। ਕੋਮਾ ਵਿੱਚ 8 ਮਹੀਨੇ ਰਿਹਾ ਦੀਪਾ, ਫਿਰ ਉਸ ਤੋਂ ਬਾਅਦ 2 ਮਹੀਨੇ ਹੋਰ ਰੱਖਿਆ ਗਿਆ। 2015 ਵਿੱਚ ਪੂਰੇ ਵਰਲਡ ਤੋਂ 7ਵਾਂ ਇਨਸਾਨ ਦੀਪਾ ਸੀ ਜੋ ਉਸ ਹਸਪਤਾਲ ਦੇ ਮਿਹਨਤੀ ਸਟਾਫ ਸਦਕਾ ਕੋਮਾ ਵਿੱਚੋਂ ਬਾਹਰ ਨਿਕਲਿਆ ਸੀ। ਜਾਂ ਕਹਿ ਲਓ ਦੀਪੇ ਦੀ ਵਧੀ ਸੀ, ਜਾਂ ਫਿਰ ਉਹ ਠੇਕੇਦਾਰ ਦਾ ਕੁਝ ਲੈਣ ਦੇਣ ਦਾ ਸੰਬੰਧ ਸੀ, ਜਿਸ ਨੇ ਉਹਦਾ ਇੰਨਾ ਇਲਾਜ ਕਰਵਾਇਆ ਤੇ ਉਹਨੂੰ ਨਵੀਂ ਜ਼ਿੰਦਗੀ ਬਖਸ਼ੀ। ਇਸੇ ਦੌਰਾਨ ਠੇਕੇਦਾਰ ਦੀਪੇ ਦੇ ਘਰ ਹਰ ਮਹੀਨੇ ਦੀ ਤਨਖਾਹ ਪਹੁੰਚਦੀ ਕਰ ਦਿੰਦਾ ਸੀ, ਉਹ ਵੀ ਓਵਰ ਟਾਈਮ ਸਮੇਤ ਹੀ। ਇਲਾਜ ਹੋਇਆ ਤਾਂ ਦੀਪਾ ਪਿੰਡ ਆ ਗਿਆ। ਸਭ ਦੇ ਲਈ ਇਹ ਇੱਕ ਲੁਕਿਆ ਛਿਪਿਆ ਰਾਜ ਹੀ ਸੀ, ਆਖਿਰਕਾਰ ਦੀਪਾ ਕਿੱਥੇ ਸੀ? ਪਿੰਡ ਆਉਣ ਤੋਂ ਬਾਅਦ ਲੋਕਾਂ ਨੂੰ ਬਹੁਤ ਚਾਅ ਚੜ੍ਹਿਆ। ਕੁਝ ਨੇ ਤਾਂ ਸਿਰਫ ਪਤਾ ਹੀ ਕਰਨਾ ਸੀ ਤੇ ਕੁਝ ਮੋਹ ਪਿਆਰ ਕਰਕੇ ਉਸ ਨੂੰ ਮਿਲਣ ਦੇ ਲਈ ਆਏ। ਦੀਪਾ ਜਦੋਂ ਘਰ ਆਇਆ ਤਾਂ ਉਹਦੇ ਪਰਿਵਾਰਕ ਮੈਂਬਰਾਂ ਨੇ ਕਿਸੇ ਨੇ ਢੰਗ ਦੇ ਨਾਲ ਉਸ ਨਾਲ ਗੱਲ ਨਾ ਕੀਤੀ, ਪਰ ਦੋਨੋਂ ਮੁੰਡੇ ਅੱਗੇ ਪਿੱਛੇ ਫਿਰਦੇ ਰਹੇ। ਪਿੰਡ ਦੇ ਲੋਕਾਂ ਦੇ ਨਾਲ ਮੋਹ ਪਿਆਰ ਸੀ, ਉਹ ਸਾਰੇ ਅਤਾ ਪਤਾ ਲੈਣ ਵਾਸਤੇ ਆਉਂਦੇ ਰਹੇ। ਮੁੰਡਿਆਂ ਨੇ ਕਿਹਾ, ਡੈਡੀ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ, ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ। ਪਰ ਦੀਪੇ ਨੂੰ ਘਰ ਕਿਸ ਨੇ ਵਿਹਲੇ ਰੋਟੀ ਦੇਣੀ ਸੀ? ਰੋਟੀ ਤਾਂ ਕਦੇ ਢੰਗ ਨਾਲ ਉਦੋਂ ਨਹੀਂ ਸੀ ਮਿਲੀ ਜਦੋਂ ਕੰਮ ਕਰਦਾ ਸੀ, ਹੁਣ ਕਿਹਨੇ ਦੇਣੀ ਸੀ? ਦੀਪੇ ਨੇ ਫੋਨ ਕਰਕੇ ਕੰਮ ਦਾ ਪਤਾ ਕਰਨਾ ਸ਼ੁਰੂ ਕਰ ਦਿੱਤਾ।
ਪਰ ਮੁੰਡੇ ਤਾਂ ਦੀਪੇ ਦੇ ਨਾਲ ਘਿਓ ਖਿਚੜੀ ਸੀ। ਅਸਲੀਅਤ ਦੇ ਵਿੱਚ ਉਹ ਆਪਣਾ ਮਤਲਬ ਕੱਢਣਾ ਚਾਹੁੰਦੇ ਸੀ। ਉਹਨਾਂ ਨੂੰ ਪਤਾ ਸੀ ਵੀ ਉਹ ਕੁਛ ਵੀ ਕਰੇ, ਉਹਨਾਂ ਵਾਸਤੇ ਚੀਜ਼ ਹਾਜ਼ਰ ਜ਼ਰੂਰ ਕਰੂ। ਹੁਣ ਉਹੀ ਹੋਣਾ ਸੀ ਜਿਹਦਾ ਡਰ ਸੀ। ਦੀਪੇ ਦੇ ਬੱਚਿਆਂ ਨੇ ਇੱਕ ਦਿਨ ਕਹਿ ਹੀ ਦਿੱਤੀ ਆਪਣੇ ਦਿਲ ਦੀ ਗੱਲ। ਦੀਪੇ ਦੇ ਵੱਡੇ ਮੁੰਡੇ ਨੇ ਕਹਿ ਹੀ ਦਿੱਤਾ। ਮਨੀ ਕਹਿੰਦਾ, ਡੈਡੀ, ਇੱਕ ਤਾਂ ਮੈਂ ਸੋਚਦਾ ਵੀ ਹੁਣ ਮੈਂ ਡਿਪਲੋਮਾ ਕਲੀਅਰ ਕਰ ਲਵਾਂ ਤੇ ਆਪਾਂ ਗੱਡੀ ਲੈ ਲਈਏ। ਦੀਪਾ ਕਹਿੰਦਾ, ਚੱਲ ਕੋਈ ਨਾ ਪੁੱਤ, ਮੈਂ ਕਰਦਾ ਹੱਲ। ਪਿਓ ਸੀ, ਫਰਜ਼ ਤਾਂ ਹੁਣ ਤੱਕ ਸਾਰੇ ਪੂਰੇ ਕਰਦਾ ਹੀ ਰਿਹਾ, ਅੱਗੇ ਕਿਹੜਾ ਮਾੜਾ ਸੋਚਦਾ ਸੀ। ਦੀਪੇ ਨੇ ਫਿਰ ਤੋਂ ਪੁਲ ਬਣਾਉਣ ਵਾਲੀ ਕੰਪਨੀ ਦੇ ਨਾਲ ਗੱਲਬਾਤ ਕਰ ਲਈ ਕੰਮ ਦੀ। ਉਸ ਟਾਈਮ ਕੰਪਨੀ ਦੇ ਪੁਲ ਬਣਾਉਣ ਦਾ ਕੰਮ ਸੁਲਤਾਨਪੁਰ ਲੋਧੀ ਤੋਂ ਚੱਲ ਰਿਹਾ ਸੀ। ਜਦੋਂ ਦੀਪਾ ਘਰ ਸੀ, ਉਹਨੂੰ ਹੀ ਪਤਾ ਉਹ ਕਿਵੇਂ ਟਾਈਮ ਟਪਾ ਰਿਹਾ ਸੀ। ਘਰ ਵਿੱਚ ਤਾਂ ਕਲਯੁੱਗ ਹੀ ਚੱਲ ਰਿਹਾ ਸੀ। ਦੋਨੋਂ ਮੁੰਡੇ ਜਿੱਥੇ ਖਾਣ ਨੂੰ ਮਿਲਦਾ ਉੱਧਰ ਹੀ ਹੋ ਜਾਂਦੇ। ਉਹਨੂੰ ਤਾਂ ਪਤਾ ਸਭ ਕੁਝ ਬਹੁਤ ਪਹਿਲਾਂ ਦਾ ਸੀ, ਪਰ ਉਹਨੂੰ ਲੱਗਦਾ ਸੀ ਕਿ ਸ਼ਾਇਦ ਕੁਝ ਬਦਲ ਗਿਆ ਹੋਊ, ਪਰ ਕਿੱਥੇ ਕੁਝ ਬਦਲਣ ਵਾਲਾ ਸੀ। ਦੀਪਾ ਹਜੇ ਵੀ ਜਵਾਕਾਂ ਮੂਹਰੇ ਝੁਕਦਾ ਸੀ। ਉਹ ਹਜੇ ਵੀ ਸੋਚਦਾ ਸੀ ਕਿ ਇਹਨਾਂ ਨੂੰ ਕੋਈ ਤੰਗੀ ਨਾ ਆਵੇ। ਦੀਪੇ ਨੇ ਕੰਮ ਦੀ ਗੱਲ ਕੀਤੀ ਤੇ ਠੇਕੇਦਾਰ ਨੂੰ ਕਿਹਾ ਵੀ ਉਹਨੇ ਸਾਧਨ ਲੈਣਾ। ਫਿਰ ਕੀ, ਉਸ ਤੋਂ ਅਗਲੇ ਦਿਨ ਠੇਕੇਦਾਰ ਨੇ ਜਲੰਧਰ ਬੁਲਾ ਲਿਆ ਤੇ ਉੱਥੋਂ ਗੱਡੀ ਕਢਾ ਦਿੱਤੀ। ਹੁਣ ਕਰਜ਼ਾ ਵੀ ਤਾਂ ਲਾਹੁਣਾ ਸੀ। ਹੁਣ ਤੱਕ ਕਦੇ ਪਿਓ ਤੇ ਕਦੇ ਜਵਾਕਾਂ ਦੀਆਂ ਖੁਆਇਸ਼ਾਂ ਹੀ ਪੂਰੀਆਂ ਕਰਦਾ ਰਿਹਾ। ਦੀਪਾ ਘਰ ਆਉਣੋਂ ਹਟ ਗਿਆ। 2015 ਵੀ ਆ ਗਿਆ ਸੀ। ਹੁਣ ਤੱਕ ਬਥੇਰਾ ਘਰ ਦੇ ਚੁੱਕਿਆ ਸੀ। ਹੁਣ ਘਰ ਆਉਣਾ ਬੰਦ ਹੋ ਗਿਆ। ਫਿਰ ਉਹਨਾਂ ਨੇ 2016 ਵਿੱਚ ਦੀਪੇ 'ਤੇ ਰਿਪੋਰਟ ਦੇ ਦਿੱਤੀ ਕਿ ਇਹ ਘਰ ਨਹੀਂ ਆਉਂਦਾ, ਪੈਸਾ ਨਹੀਂ ਦਿੰਦਾ। ਇਹ ਰਿਪੋਰਟ ਦੀਪੇ ਦੀ ਘਰਵਾਲੀ ਨੇ ਦਿੱਤੀ ਸੀ। ਦੀਪੇ ਦਾ ਪਿਓ ਤੇ ਉਹਦੇ ਸਹੁਰੇ ਤੇ ਕੁਝ ਪਿੰਡ ਦੇ ਦੋਗਲੇ ਲੋਕ ਨਾਲ ਸੀ। ASI ਨੂੰ ਪੈਸੇ ਦੇ ਕੇ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ। ਬੜੇ ਇਲਜ਼ਾਮ ਲਾਏ ਉਹਦੀ ਤੀਵੀਂ ਨੇ, ਕਿਉਂਕਿ ਦੀਪੇ ਨੇ ਹੁਣ ਘਰ ਪੈਸੇ ਦੇਣੇ ਬੰਦ ਕਰ ਦਿੱਤੇ ਸੀ। ਹੁਣ ਉਹਨੂੰ ਠੇਕੇਦਾਰ ਨੇ ਡਰਾਈਵਰ ਤੋਂ ਸਿਕਿਉਰਿਟੀ ਸੁਪਰਵਾਈਜ਼ਰ ਦਾ ਕੰਮ ਸੌਂਪ ਦਿੱਤਾ ਸੀ। ਉਹਨਾਂ ਨੇ ਵੀ ਆਪਣਾ ਜ਼ੋਰ ਲਾਇਆ ਤੇ ਇੱਧਰ ਦੀਪਾ ਇਕੱਲਾ ਸੀ। ਸੱਚ ਨਾਲ ਦੀਪਾ ਆਪਣੇ ਨਾਲ ਦੇ ਪਿੰਡ ਦਾ ਸਰਪੰਚ ਲੈ ਗਿਆ ਸੀ। ਦੀਪੇ ਨੇ ਫਿਰ ਆਪਣੇ ਘਰ ਦੀ ਰਾਮ ਕਹਾਣੀ ਸਰਪੰਚ ਨੂੰ ਦੱਸੀ। ਬੰਦਾ ਉਹ ਵੀ ਸੱਚਾ ਸੀ। ਸਰਪੰਚ ਨੇ ਜਦ ਦੀਪੇ ਦਾ ਪੱਖ ਜਾ ਕੇ ASI ਦੇ ਮੂਹਰੇ ਰੱਖਿਆ।
ਉਹ ਸਰਪੰਚ ਨੂੰ ਦੇਖ ਕੇ ਸਮਝ ਗਿਆ, ਇਹ ਬੰਦਾ ਤੁਰਦਾ ਸੱਚੇ ਬੰਦੇ ਦੇ ਨਾਲ ਹੀ ਆ। ਜਦੋਂ ਉਹਨੇ ਸਰਪੰਚ ਅਤੇ ਦੀਪੇ ਦੀ ਸੁਣੀ ਤਾਂ ਉਹਨੇ ਦੀਪੇ ਦੀ ਘਰਵਾਲੀ ਅਤੇ ਸਹੁਰਿਆਂ ਨੂੰ ਖਰੀਆਂ ਖੋਟੀਆਂ ਸੁਣਾ ਦਿੱਤੀਆਂ ਤੇ ਅਖੀਰ ਫੈਸਲਾ ਦੀਪੇ ਦੇ ਹੱਕ ਵਿੱਚ ਹੋਇਆ। ਦੀਪਾ ਘਰੋਂ ਬਾਹਰ ਰਹਿਣ ਲੱਗ ਗਿਆ, ਪਰ ਘਰ ਖਰਚਾ ਦੇਣਾ ਬੰਦ ਨਾ ਕੀਤਾ। ਉਹ ਖਾਣ ਪੀਣ ਵਾਲਾ ਬੰਦਾ ਸੀ, ਬਚਪਨ ਤੋਂ ਹੀ ਦਾਰੂ ਦਾ ਆਦੀ ਸੀ, ਪਰ ਜੇ ਕੋਈ ਕਹੇ ਕਿ ਹੁਣ ਉਹ ਵੀ ਨਾ ਪੀਵੇ, ਇਹ ਤਾਂ ਨਹੀਂ ਸੀ ਹੋ ਸਕਦਾ। ਇੱਕ ਤਾਂ ਕੋਮਾ ਵਿੱਚੋਂ ਬਾਹਰ ਆਇਆ ਸੀ, ਬਿਮਾਰੀ ਤੋਂ ਬਾਹਰ ਆਉਂਦੇ ਕਿੰਨੇ ਹੀ ਸਾਲ ਸਰੀਰ ਨਹੀਂ ਸੰਭਲਦਾ। ਦੀਪੇ ਦੇ ਟੱਬਰ ਨੇ ਬਾਹਰ ਫਿਰ ਉਹਦਾ ਖਹਿੜਾ ਨਾ ਛੱਡਿਆ। ਉਹ ਆਨੇ ਬਹਾਨੇ ਉਹਨੂੰ ਤੰਗ ਕਰਦੇ, ਉਹਨਾਂ ਨੂੰ ਬਸ ਪੈਸਾ ਚਾਹੀਦਾ ਸੀ। ਦੀਪਾ ਘਰ ਕਦੇ ਕਦਾਈਂ ਜਾਂਦਾ, ਜਵਾਕਾਂ ਨੂੰ ਪੜ੍ਹਾਈਆਂ ਕਰਵਾਈਆਂ, ਗੱਡੀ ਲੈ ਦਿੱਤੀ, ਹਰੇਕ ਰੀਝ ਪੂਰੀ ਕੀਤੀ, ਤਾਂ ਵੀ ਉਸਦੀਆਂ ਉਮੀਦਾਂ ਟੁੱਟੀਆਂ, ਕਿਉਂਕਿ ਆਸ ਸੀ ਕਿ ਬੱਚੇ ਵੱਡੇ ਹੋ ਕੇ ਕਦਰ ਕਰਨਗੇ, ਪਰ ਬੱਚੇ ਵੀ ਬਸ ਖਾਣ ਵਾਲੇ ਹੀ ਨਿਕਲੇ। ਫਿਰ ਤੋਂ ਦੀਪੇ 'ਤੇ ਪਰਚਾ ਕਰ ਦਿੱਤਾ ਵੀ ਇਹ ਦਾਰੂ ਪੀਂਦਾ, ਘਰ ਖਰਚਾ ਨਹੀਂ ਦਿੰਦਾ। ਇਹ ਪਰਚਾ ਉਹਦੀ ਘਰਵਾਲੀ ਵੱਲੋਂ ਦਿੱਤਾ ਗਿਆ। ਉਹਦਾ ਹੱਕ ਵੀ ਬਣਦਾ ਸੀ, ਕਿਉਂਕਿ ਉਹ ਉਸਦੀ ਕਾਨੂੰਨੀ ਤੌਰ 'ਤੇ ਪਤਨੀ ਸੀ। ਜੇ ਉਹਦਾ ਪਤੀ ਖਰਚਾ ਨਾ ਦੇਵੇ ਤਾਂ ਉਹ ਪਰਚਾ ਦੇ ਸਕਦੀ ਸੀ, ਪਰ ਕਿਸੇ ਨੂੰ ਕੀ ਪਤਾ ਸੀ ਵਿਚਲੀ ਸੱਚਾਈ। ਇਹ ਗੱਲ ਤਕਰੀਬਨ 2019 ਦੀ ਹੈ। ਜਦੋਂ ਦੀਪੇ ਨੂੰ ਬਰਨਾਲੇ ਥਾਣੇ ਤੋਂ ਫੋਨ ਆਇਆ ਤਾਂ ਉਹ ਇਸ ਵਾਰ ਬਹੁਤ ਖਫਿਆ ਪਿਆ ਸੀ, ਕਿਉਂਕਿ ਉਹਦੀ ਪਤਨੀ ਆਪ ਗਲਤ ਸੀ ਤਾਂ ਵੀ ਉਹਦੇ 'ਤੇ ਇਲਜ਼ਾਮ ਲਗਾ ਰਹੀ ਸੀ। ਬੱਚੇ ਵੀ ਮਾਂ ਵੱਲ ਦੇ ਸੀ, ਕੁਝ ਸਹੁਰਿਆਂ ਦੇ ਬੰਦੇ, ਕੁਝ ਪਿੰਡ ਦੇ, ਘੱਟੋ ਘੱਟ 70 ਬੰਦੇ ਇਕੱਠੇ ਹੋਏ ਪਏ ਸੀ ਥਾਣੇ ਵਿੱਚ, ਪਰ ਦੀਪਾ ਇਕੱਲਾ ਸੀ। ਦੀਪਾ ਥਾਣੇ ਪਹੁੰਚਿਆ ਤੇ ਕਹਿੰਦਾ, ਹਾਂਜੀ, ਸਤਿ ਸ੍ਰੀ ਅਕਾਲ ਥਾਣੇਦਾਰ ਸਾਹਿਬ। ਥਾਣੇਦਾਰ ਕਹਿੰਦਾ, ਤੂੰ ਆਪਣੀ ਘਰਵਾਲੀ ਤੇ ਜਵਾਕ ਤੰਗ ਕੀਤੇ ਆ, ਕੀ ਗੱਲ ਖਰਚਾ ਨਹੀਂ ਦਿੰਦਾ? ਦੀਪਾ ਤਾਂ ਪਹਿਲਾਂ ਹੀ ਗਰਮ ਹੋਇਆ ਪਿਆ ਸੀ, ਕਿਉਂਕਿ ਉਹਨਾਂ ਦੀ ਆਪਦੀ ਤਾਂ ਕੋਈ ਇੱਜ਼ਤ ਹੈ ਨਹੀਂ ਸੀ ਤੇ ਥੋੜ੍ਹੇ ਦਿਨਾਂ ਬਾਅਦ ਹੀ ਉਹਦੀ ਵੀ ਬਦਨਾਮੀ ਕਰਾਉਣ ਥਾਣੇ ਵਿੱਚ ਬੁਲਾ ਲੈਂਦੇ। ਨਾਲੇ ਦੀਪਾ ਕੰਮ ਤੋਂ ਖੱਜਲ ਖੁਆਰ ਹੁੰਦਾ ਤਾਂ ਦੂਜਾ ਮਾਨਸਿਕ ਤੌਰ 'ਤੇ ਤੰਗ ਕਰ ਰੱਖਿਆ ਸੀ ਉਹਨਾਂ ਨੇ। ਥਾਣੇ ਅੰਦਰ ਕਾਫੀ ਬਹਿਸ ਹੋਈ। ਦੀਪੇ ਨੇ ਵੀ ਜਾਂਦੇ ਜਾਂਦੇ ਕਿਹਾ, ਗਾਲ ਕੱਢਦਿਆਂ ਕਿਹਾ, ਕੌਣ ਕਹਿੰਦਾ ਮੈਂ ਖਰਚਾ ਨਹੀਂ ਦਿੰਦਾ? ਤਾਂ ਦੀਪੇ ਦਾ ਸਾਲਾ ਉੱਠਦੇ ਹੀ ਬੋਲਿਆ, ਉਹ 70 ਬੰਦੇ। ਦੀਪਾ ਇਕੱਲਾ ਪੂਰੇ ਥਾਣੇ ਵਿੱਚ ਉਹਨਾਂ ਨੇ ਕਾਹਵਾਂ ਰੌਲੀ ਪਾ ਰਹੀ ਸੀ।
ਥਾਣੇਦਾਰ ਨੇ ਫਿਰ ਇਸ ਵਾਰ ਪੈਸੇ ਖਾ ਰੱਖੇ ਸੀ। ਉਹ ਦੀਪੇ ਨੂੰ ਆਪਣੇ ਚੱਕਰਾਂ ਵਿੱਚ ਫਸਾ ਰਿਹਾ ਸੀ। ਬਿਉਂਤ ਤਾਂ ਇਹਨਾਂ ਨੂੰ ਹੁੰਦੀ ਹੀ ਆ, ਜੇ ਕੋਈ ਫਸ ਗਿਆ ਠੀਕ ਏ, ਨਹੀਂ ਚੱਲਦੇ ਆਂ ਜਿਵੇਂ ਚੱਲੀ ਜਾਂਦਾ ਅਗਲਾ। ਜਿਉਂ ਹੀ ਥਾਣੇਦਾਰ ਤੱਤਾ ਹੋਣ ਲੱਗਾ ਤਾਂ ਦੀਪੇ ਨੇ ਪ੍ਰੂਫ ਸਾਹਮਣੇ ਰੱਖ ਦਿੱਤੇ। ਪ੍ਰੂਫ ਵੀ ਸਿੱਧਿਆ ਬੰਦਿਆਂ ਦੇ ਨੰਬਰ ਦੇ ਦਿੱਤੇ ਜਿਨ੍ਹਾਂ ਦੇ ਰਾਹੀਂ ਉਹ ਪੈਸਾ ਭੇਜਦਾ ਸੀ। ਜਿਉਂ ਹੀ ਉਹਦੀ ਘਰਵਾਲੀ ਉੱਚਾ ਨੀਵਾਂ ਬੋਲ ਰਹੀ ਸੀ ਤਾਂ ਦੀਪੇ ਨੇ ਕੱਲੇ-ਕੱਲੇ ਪੈਸੇ ਦਾ ਹਿਸਾਬ ਥਾਣੇਦਾਰ ਨੂੰ ਦਿੱਤਾ ਤੇ ਕਰਾ ਦਿੱਤੀ ਜਲੰਧਰ ਵਾਲੇ ਠੇਕੇਦਾਰ ਦੀ ਗੱਲ। ਕੁਝ ਭੇਤ ਤਾਂ ਦੀਪੇ ਨੂੰ ਵੀ ਥਾਣੇਦਾਰ ਤੋਂ ਪਤਾ ਲੱਗੇ ਕਿ ਉਹਦੀ ਘਰਵਾਲੀ ਨੇ ਠੇਕੇਦਾਰ ਤੇ ਵੀ ਤੋਹਮਤ ਲਗਾਈ ਸੀ। ਥਾਣੇਦਾਰ ਕਹਿੰਦਾ ਠੇਕੇਦਾਰ ਨੂੰ ਫੋਨ ਲਗਾਉਂਦਿਆਂ ਹੋਇਆਂ, ਹਾਂ ਬਾਈ ਠੇਕੇਦਾਰਾ, ਆਹ ਕੁਲਦੀਪ ਤੇਰੇ ਕੋਲ ਕੰਮ ਕਰਦਾ, ਇਹਦੇ ਪਰਿਵਾਰ ਦਾ ਪਰਚਾ ਆ ਕਹਿੰਦੇ, ਇਹ ਘਰ ਕੁਛ ਨਹੀਂ ਦਿੰਦਾ, ਤੂੰ ਦੱਸ ਇਹਦਾ ਹਿਸਾਬ ਕਦੋਂ ਕਰਨਾ? ਠੇਕੇਦਾਰ ਨੇ ਕਿਹਾ, ਪਹਿਲੀ ਗੱਲ ਤਾਂ ਕੁਲਦੀਪ ਵਰਗਾ ਭਲਾ ਇਨਸਾਨ ਕੋਈ ਨਹੀਂ, ਬਾਕੀ ਰਹੀ ਗੱਲ ਖਰਚੇ ਦੀ, ਥਾਣੇਦਾਰ ਸਸਪੈਂਡ ਤਾਂ ਮੈਂ ਤੈਨੂੰ ਵੀ ਕਰਾ ਦੇਵਾਂ ਜੋ ਤੂੰ ਇਲਜ਼ਾਮ ਲਾਇਆ। ਥਾਣੇਦਾਰ ਕਹਿੰਦਾ, ਮੈਂ ਸਰਕਾਰੀ ਮੁਲਾਜ਼ਮ, ਡਿਊਟੀ ਕਰਨਾ ਮੇਰੀ ਜ਼ਿੰਮੇਵਾਰੀ ਆ, ਨਾਲੇ ਸਾਡੇ ਕੋਲ ਪ੍ਰੂਫ ਚੱਲਦੇ ਆ। ਠੇਕੇਦਾਰ ਕਹਿੰਦਾ, ਪ੍ਰੂਫ ਤਾਂ ਮੈਂ ਕਰਦਾ ਫੈਕਸ, ਪੂਰੀ ਅਕਾਊਂਟ ਡਿਟੇਲ ਆ ਮੇਰੇ ਕੋਲ। ਰਹੀ ਗੱਲ ਪੈਸਿਆਂ ਦੀ, ਜੇ ਮੈਂ ਚਾਹਾਂ ਤਾਂ ਇਹਨਾਂ ਦੇ ਹੱਡਾਂ ਵਿੱਚੋਂ ਕੱਢ ਲੂੰ। ਥਾਣੇਦਾਰ ਕਹਿੰਦਾ, ਕੰਮ ਦੇ ਪੈਸੇ ਦੇਣੇ ਆ, ਤੂੰ ਇਹਨਾਂ ਤੋਂ ਕਿਵੇਂ ਲਵੇਂਗਾ? ਠੇਕੇਦਾਰ ਕਹਿੰਦਾ, ਦੀਪਾ ਬਿਮਾਰ ਸੀ, ਕੋਮਾ ਵਿੱਚ ਸੀ, ਇਹਦਾ ਇਲਾਜ ਮੈਂ ਕਰਵਾਇਆ, ਇੱਥੋਂ ਤੱਕ ਇਹਦੇ ਘਰ ਮਹੀਨੇ ਤਨਖਾਹ ਸਮੇਤ ਓਵਰ ਟਾਈਮ ਪਹੁੰਚਦੀ ਰਹੀ ਆ। ਜਦੋਂ ਕਿ ਅਮਰੀਕਾ ਇਲਾਜ ਵਾਸਤੇ ਲੈ ਕੇ ਗਿਆ, ਮੇਰੇ 45 ਤੋਂ 50 ਲੱਖ ਖਰਚਾ ਆਇਆ। ਅਸੀਂ ਸਭ ਉਹ ਭਲੇ ਬੰਦੇ ਦੇ ਮੋਹ ਪਿਆਰ ਨੂੰ ਕੀਤਾ। ਜਿਵੇਂ ਹੀ ਠੇਕੇਦਾਰ ਨੇ ਸਾਰੀ ਅਕਾਊਂਟ ਡਿਟੇਲ ਭੇਜੀ ਤਾਂ ਥਾਣੇਦਾਰ ਥੋੜ੍ਹੀ ਨਰਮੀ ਵਰਤਣ ਲੱਗਾ ਤੇ ਜੋ ਪਿੰਡ ਦੇ ਬੰਦੇ ਉਹਨਾਂ ਵੱਲ ਸੀ, ਦੂਜਾ ਪਾਸਾ ਭਾਰੀ ਦੇਖ ਉਹਨਾਂ ਨੂੰ ਹੀ ਕੋਸਣ ਲੱਗੇ ਤੇ ਥਾਣੇਦਾਰ ਨੇ ਵੀ ਸਭ ਪ੍ਰੂਫ ਦੇਖ ਕੇ ਮੌਕੇ ਦੀ ਨਜ਼ਾਕਤ ਸਮਝਦੇ ਫੈਸਲਾ ਦੀਪੇ ਦੇ ਹੱਕ ਵਿੱਚ ਕਰ ਦਿੱਤਾ। ਠੇਕੇਦਾਰ ਨੇ ਜੋ ਗੱਡੀ ਲੈ ਕੇ ਦਿੱਤੀ ਸੀ ਉਹ ਥਾਣੇ ਹੀ ਮੰਗਵਾ ਲਈ ਤੇ ਦੀਪਾ ਗੱਡੀ ਛੱਡਣ ਜਲੰਧਰ ਵੱਲ ਨੂੰ ਤੁਰ ਪਿਆ, ਪਰ ਗੁੱਸੇ ਵਿੱਚ ਬਹੁਤ ਸੀ। ਉੱਥੋਂ ਹੀ ਉਹ ਆਪਣੇ ਇੱਕ ਦੋਸਤ ਨੂੰ ਮਿਲਣ ਤੁਰ ਗਿਆ, ਜੋ ਕਿਸੇ ਦੀ ਨਜ਼ਰ ਵਿੱਚ ਗਲਤ ਹੋ ਸਕਦਾ ਪਰ ਹੈ ਗਰੀਬਾਂ ਦਾ ਮਸੀਹਾ ਸੀ। ਉਹਦੇ ਕੋਲੋਂ ਪਤਾ ਨਹੀਂ ਦੀਪੇ ਨੂੰ ਕੀ ਹੱਥ ਲੱਗਿਆ, ਉਹ ਪੂਰੇ ਗੁੱਸੇ ਵਿੱਚ ਤੁਰ ਪਿਆ ਪਿੰਡ ਵੱਲ ਨੂੰ। ਜੋ ਘਰਦਿਆਂ ਨੇ ਉਹਦੇ ਨਾਲ ਕੀਤੀ ਸੀ, ਉਹ ਸੋਚ ਕੇ ਤਾਂ ਗੁੱਸੇ ਵਿੱਚ ਦਿਮਾਗ ਫਟ ਰਿਹਾ ਸੀ। ਬਸ ਇਹੀ ਸੋਚੀ ਜਾਵੇ, ਜੋ ਵੀ ਚੰਗੇ ਭਲੇ ਜਾਣਦਿਆਂ ਨੇ ਬੁਰਾਈ ਦਾ ਸਾਥ ਦਿੱਤਾ, ਸਭ ਖਤਮ ਕਰ ਦੇਣੇ ਆ। ਇੱਕ ਬਿਮਾਰੀ ਵਿੱਚੋਂ ਉੱਠਿਆ ਸੀ, ਉਹਦੇ ਨਾਲ ਤਾਂ ਵੈਸੇ ਹੀ ਖੂਨ ਗਾੜ੍ਹਾ ਹੋ ਜਾਂਦਾ, ਗਰਮੀ ਦਿਮਾਗ ਨੂੰ ਹੀ ਚੜ੍ਹੀ ਜਾਂਦੀ ਆ।
ਅਸਲੀਅਤ ਇਹ ਸੀ ਕਿ ਉਹਦੇ ਪਰਿਵਾਰ ਨੇ ਮਾੜੀ ਕੀਤੀ ਸੀ ਉਹਦੇ ਨਾਲ। ਪਰ ਜਦੋਂ ਆਪਾਂ ਕੁਝ ਗਲਤ ਕਰਦੇ ਹਾਂ, ਪਰਮਾਤਮਾ ਚੰਗੇ ਮਾੜੇ ਦੇ ਇਸ਼ਾਰੇ ਤਾਂ ਕਰਦਾ, ਪਰ ਆਪਾਂ ਹੀ ਨਹੀਂ ਸਮਝ ਸਕਦੇ। ਇਹੋ ਜਿਹਾ ਹੀ ਦੀਪੇ ਨਾਲ ਹੋਇਆ ਸੀ, ਜਿਹਨੂੰ ਚਮਤਕਾਰ ਕਹਿ ਸਕਦੇ ਹਾਂ। ਉਹਦੇ ਗਰਮ ਦਿਮਾਗ ਨੂੰ ਐਸੀ ਰੱਬੀ ਰੂਹ ਮਿਲੀ, ਸਮਝੋ ਰੱਬ ਆਪ ਹੀ ਸੀ। ਉਹ ਪਿੰਡ ਵਾਲੀ ਬੱਸ ਵਿੱਚ ਬੈਠਾ ਸੀ। ਜੋ ਚੱਲ ਰਿਹਾ ਸੀ ਦਿਮਾਗ ਵਿੱਚ ਉਹ ਤਾਂ ਪਤਾ ਹੀ ਸੀ। ਉਹਦੇ ਨਾਲ ਵਾਲੀ ਸੀਟ ਇੱਕ ਮੁਸਲਮਾਨ ਆਇਆ ਤੇ ਬੈਠ ਗਿਆ। ਦੀਪੇ ਦੇ ਕਹਿਣ ਮੁਤਾਬਕ ਉਹ ਸਿਰਫ ਉਹਦੇ ਵੱਲ ਹੀ ਦੇਖ ਰਿਹਾ। ਦੀਪੇ ਨੇ ਪਿੰਡ ਦੀ ਟਿਕਟ ਲਈ, ਸ਼ਾਇਦ ਉਹਦੇ ਤੋਂ ਕਿਸੇ ਨੇ ਟਿਕਟ ਹੀ ਨਾ ਲਈ ਜਾਂ ਸਿਰਫ ਉਹਦੇ ਵੱਲ ਹੀ ਦੇਖ ਰਿਹਾ ਸੀ। ਜਿਉਂ ਹੀ ਪਿੰਡ ਆਇਆ ਤਾਂ ਉਹ ਥੱਲੇ ਉਤਰ ਗਿਆ। ਉਹ ਮੁਸਲਮਾਨ ਬੰਦਾ ਵੀ ਉਹਦੇ ਪਿੱਛੇ ਹੀ ਤੁਰ ਪਿਆ, ਪਰ ਦੀਪੇ ਦੀਆਂ ਅੱਖਾਂ ਵਿੱਚ ਤਾਂ ਖੂਨ ਉਤਰਿਆ ਹੋਇਆ ਸੀ। ਮਰ ਜੂੰ ਜਾਂ ਮਾਰ ਦੂੰ ਵਾਲੀ ਸਥਿਤੀ ਹੋਈ ਪਈ ਸੀ। ਦਿਲ ਵਿੱਚ ਉਹੀ ਸੋਚ ਰੱਖਿਆ ਸੀ ਕਿ ਅੱਜ ਤਾਂ ਲਾਸ਼ਾਂ ਵਿਛਾ ਦੇਵਾਂਗਾ। ਤੁਰੇ ਜਾਂਦੇ ਦੀਪੇ ਨੂੰ ਮੁਸਲਮਾਨ ਬੰਦੇ ਨੇ ਪਿੱਛੋਂ ਆਵਾਜ਼ ਮਾਰੀ, ਜਾਂ ਕਹਿ ਦੇਵਾਂ ਕਿ ਉਹ ਰੱਬੀ ਰੂਹ ਨੇ ਆਵਾਜ਼ ਮਾਰੀ। ਮੁਸਲਮਾਨ ਕਹਿੰਦਾ, ਹਾਂ ਬਈ ਪੁੱਤ, ਕਿਵੇਂ ਹਰਖਿਆ ਫਿਰਦਾ? ਦੀਪਾ ਕਹਿੰਦਾ, ਦਿਮਾਗ ਗਰਮ ਸੀ, ਉਹਦੀ ਗੱਲ ਸੁਣੇ ਪਰ ਹਾਂ ਹੂੰ ਬਿਨਾਂ ਕੁਝ ਨਾ ਕਹੇ। ਦੀਪੇ ਨੂੰ ਲੱਗਿਆ ਕਿ ਨੇੜੇ ਪੀਰਾਂ ਦੀ ਕੁਟੀਆ, ਸ਼ਾਇਦ ਉੱਥੇ ਜਾਣਾ ਹੋਊ, ਪਰ ਉਹ ਉੱਥੇ ਨਾ ਗਿਆ। ਬੜੇ ਸ਼ਬਦਾਂ ਦੇ ਅਰਥ ਦੀਪੇ ਨੂੰ ਸਮਝਾਏ, ਪਰ ਸਭ ਦੀਪਾ ਸ਼ਾਂਤ ਨਾ ਹੋ ਸਕਿਆ, ਕਿਉਂਕਿ ਉਹਨੂੰ ਗੁੱਸੇ ਅੱਗੇ ਕੁਝ ਨਹੀਂ ਸੀ ਦਿਸ ਰਿਹਾ। ਪਰ ਉਹ ਮੁਸਲਮਾਨ ਬੰਦੇ ਨੇ ਹਰ ਕੋਸ਼ਿਸ਼ ਕੀਤੀ ਕਿ ਉਹ ਦੀਪੇ ਨੂੰ ਸ਼ਾਂਤ ਕਰ ਸਕੇ, ਪਰ ਨਹੀਂ, ਦੀਪੇ 'ਤੇ ਤਾਂ ਭੂਤ ਸਵਾਰ ਸੀ ਕਿ ਉਹ ਅੱਜ ਆਪਣੇ ਮਨ ਦੀ ਕਰਕੇ ਹੀ ਰਹੇਗਾ। ਉਹ ਮੁਸਲਮਾਨ ਬੰਦੇ ਨੇ ਅੰਤ ਦੀਪੇ ਦੇ ਸਿਰ 'ਤੇ ਹੱਥ ਰੱਖਿਆ ਕਿ ਜਿਹਦੇ ਨਾਲ ਉਹਦਾ ਦਿਮਾਗ ਇੱਕਦਮ ਸ਼ਾਂਤ ਹੋ ਗਿਆ। ਮੁਸਲਮਾਨ ਕਹਿੰਦਾ, ਹਾਂ ਬਈ ਪੁੱਤ, ਇਹੋ ਜਿਹਾ ਕੀ ਹੱਥ ਲੱਗਿਆ ਜਿਹਦੇ ਨਾਲ ਤੂੰ ਲਾਸ਼ਾਂ ਵਿਛਾਉਣੀਆਂ? ਜੋ ਵੀ ਆ ਮੈਨੂੰ ਦੇ ਦੇ। ਤੂੰ ਤਾਂ ਰੱਬ ਦਾ ਬੰਦਾ, ਭਲਾ ਬੰਦਾ, ਤੇਰੇ ਹੱਥੋਂ ਕਿਸੇ ਦਾ ਮਾੜਾ ਹੋਣਾ ਨਹੀਂ ਲਿਖਿਆ। ਤੂੰ ਸਦਾ ਭਲਾ ਕਰਨ ਵਾਸਤੇ ਬਣਿਆ, ਤੇਰੀ ਡਿਊਟੀ ਤਾਂ ਇੱਥੋਂ ਬਦਲਣ ਵਾਲੀ ਆ। ਦੀਪਾ ਕਹਿੰਦਾ, ਮੈਂ ਤਾਂ ਘਰ ਜਾਣਾ ਹੁਣ। ਮੁਸਲਮਾਨ ਕਹਿੰਦਾ, ਨਾ ਪੁੱਤ, ਹੁਣ ਘਰ ਨਾ ਜਾਈਂ, 8 ਮਹੀਨੇ ਬਾਅਦ ਬਾਹਰ ਹੀ ਰਹਿ, ਤੈਨੂੰ ਨਵਾਂ ਕੰਮ ਮਿਲ ਜੂ। ਦੀਪਾ ਕਹਿੰਦਾ, ਦਿਲ ਦਿਮਾਗ ਸੁਣ ਕੇ ਸ਼ਾਂਤ ਹੋ ਗਿਆ ਤੇ ਗੱਲ ਮੰਨ ਮੁੜ ਪਿਆ ਪਿੰਡ ਵਾਲੇ ਰਾਹ ਤੋਂ ਪਿੱਛੇ ਨੂੰ, ਤੇ ਉਹ ਮੁਸਲਮਾਨ ਪਿੰਡ ਵੱਲ ਨੂੰ ਗਿਆ। ਕੁਝ ਸਮੇਂ ਬਾਅਦ ਦੀਪੇ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹ ਅੱਖੋਂ ਓਝਲ ਹੋ ਗਿਆ ਪਲਾਂ ਵਿੱਚ ਹੀ। ਇੱਕਦਮ ਦੀਪੇ ਦੇ ਮੂੰਹੋਂ ਗਾਲ ਹੀ ਨਿਕਲੀ ਵੀ ਇਹ ਰੱਬ ਹੀ ਸੀ ਬਸ, ਜੋ ਪਹਿਚਾਣ ਨਾ ਹੋਇਆ।
ਦੀਪਾ ਕੁਝ ਕਦਮ ਹੀ ਤੁਰਿਆ ਸੀ, ਰੱਬ ਦਾ ਬੰਦਾ ਤਾਂ ਗਾਇਬ ਹੋ ਗਿਆ। ਕੋਈ ਯਾਰ ਦੋਸਤ ਮਿਲ ਗਿਆ ਜੋ ਦੀਪੇ ਨੂੰ ਆਪਣੇ ਘਰ ਲੈ ਗਿਆ। ਉਹਨੇ ਰੋਟੀ ਖਵਾਈ ਤੇ ਫਿਰ ਉਹਨੇ ਬਰਨਾਲੇ ਜਾਣਾ ਸੀ ਤੇ ਉਹ ਦੀਪੇ ਦੇ ਕਹਿਣ ਤੇ ਉਹਨੂੰ ਵੀ ਨਾਲ ਲੈ ਗਿਆ। ਉੱਥੇ ਕੰਮ ਮਿਲ ਗਿਆ ਦੀਪੇ ਨੂੰ। ਵਕਤ ਲੰਘਦਾ ਗਿਆ, ਪਰ ਦੀਪਾ ਫਿਰ ਕਮਲਾ ਅੱਧੀ ਤਨਖਾਹ ਘਰ ਹੀ ਭੇਜਦਾ ਰਿਹਾ। ਫਿਰ 2019 ਵਿੱਚ ਉਹਦੇ ਪਰਿਵਾਰ ਨੇ ਝਟਕਾ ਦਿੱਤਾ। ਉਹਨਾਂ ਨੇ ਦੀਪੇ ਨੂੰ ਬੇਦਖਲ ਕਰ ਦਿੱਤਾ। ਬੇਦਖਲ ਪਤਾ ਹੀ ਜਾਇਦਾਦ ਤੋਂ ਕੀਤਾ ਜਾਂਦਾ ਹੈ, ਪਰ ਉਹਨਾਂ ਕੋਲ ਤਾਂ ਸਿਰਫ ਘਰ ਹੀ ਬਚਿਆ ਸੀ, ਉਹਦੇ ਤੋਂ ਹੀ ਬੇਦਖਲ ਕਰ ਦਿੱਤਾ। ਜਦੋਂ ਦੀਪੇ ਨੂੰ ਉਹਦੇ ਪਰਿਵਾਰ ਨੇ ਬੇਦਖਲ ਕਰ ਦਿੱਤਾ ਤਾਂ ਉਹ ਦਿਲੋਂ ਤਾਂ ਬਹੁਤ ਦੁਖੀ ਸੀ, ਪਰ ਕੀ ਕਰ ਸਕਦਾ ਸੀ? ਮਨ ਭਰਿਆ ਪਿਆ ਸੀ, ਪਰ ਅੱਖਾਂ ਵਿੱਚੋਂ ਹੰਝ ਨਾ ਥੱਲੇ ਡਿੱਗੇ। ਉਹਨੇ ਘਰੋਂ ਕੱਪੜੇ ਚੁੱਕੇ ਤੇ ਚਲਾ ਗਿਆ, ਕਿਉਂਕਿ ਅਫਸੋਸ ਵੀ ਕਾਹਦਾ ਕਰਦਾ, ਪਰਿਵਾਰ ਵੱਲੋਂ ਤਾਂ ਕਦੋਂ ਦਾ ਬੇਦਖਲ ਸੀ। ਬਸ ਆਹ ਕਾਗਜ਼ਾਤੀ ਕਾਰਵਾਈ ਨੇ ਤਾਂ ਲੱਗਦਾ ਸਭ ਖਤਮ ਕਰ ਦਿੱਤਾ ਸੀ। ਇਹ ਸੋਚ ਘਰੋਂ ਤੁਰ ਗਿਆ ਵੀ ਹੁਣ ਤਾਂ ਐਸ਼ ਕਰਨੀ ਆ, ਮਤਲਬ ਜਦੋਂ ਤੱਕ ਸਰੀਰ ਸਾਥ ਦੇਵੇਗਾ ਤਾਂ ਆਪਣੇ ਦਿਲ ਦੀ ਰੀਝ ਪੂਰੀ ਕਰਨੀ ਆ। ਦੀਪੇ ਨਾਲ ਦੇ ਪਿੰਡ ਦਿਲਬਰ ਬਾਪੂ ਦੇ ਫਾਰਮ ਤੇ ਚਲਾ ਗਿਆ। ਉਹ ਬੜਾ ਹੀ ਨੇਕ ਦਿਲ ਪਰਿਵਾਰ ਸੀ ਤੇ ਬਾਪੂ ਦਿਲਬਰ ਨੇਕ ਦਿਲ ਇਨਸਾਨ ਸੀ। ਦਿਲਬਰ ਬਾਪੂ ਦਾ ਇਲਾਕੇ ਵਿੱਚ ਬਹੁਤ ਨਾਂ ਸੀ। ਉਸ ਪਰਿਵਾਰ ਨੇ ਦੀਪੇ ਨੂੰ ਇਸ ਤਰ੍ਹਾਂ ਅਪਣਾ ਲਿਆ ਜਿਵੇਂ ਉਹ ਉਹਨਾਂ ਦੇ ਪਰਿਵਾਰ ਦਾ ਹੀ ਮੈਂਬਰ ਹੋਵੇ। ਉਹਨਾਂ ਦੀ ਛੋਟੀ ਨੂੰਹ ਤਾਂ ਦੀਪੇ ਦੀ ਭੈਣ ਹਰਦੀਪ ਵਰਗੀ ਸੀ ਜਮਾਂ। ਜਦੋਂ ਉਹਨੇ ਦੀਪੇ ਨੂੰ ਵੱਡਾ ਵੀਰ ਕਿਹਾ ਤਾਂ ਉਹਨੂੰ ਇੱਦਾਂ ਲੱਗਿਆ ਵੀ ਸਾਹਮਣੇ ਹਰਦੀਪ ਹੀ ਆ। ਹੁਣ ਦੀਪੇ ਆਪਣੇ ਆਪ ਦੇ ਵਿੱਚ ਮਸਤ ਰਹਿੰਦਾ ਸੀ। ਉਸ ਪਰਿਵਾਰ ਨੇ ਵੀ ਬਹੁਤ ਮੋਹ ਦਿੱਤਾ। ਜੇ ਸੱਚ ਪੁੱਛੋ ਤਾਂ ਆਪਣੀ ਪਸੰਦ ਦੀ ਚੀਜ਼ ਵੀ ਹੁਣ ਖਾਧੀ ਦੀਪੇ ਨੇ। ਦੀਪੇ ਨੇ ਤਾਂ ਕਦੇ ਚਾਕਲੇਟ ਨਹੀਂ ਸੀ ਖਾਧੀ, ਉਹ ਵੀ ਜਾ ਕੇ 2021 ਵਿੱਚ ਖਾਧੀ। ਦੀਪੇ ਨੇ 2019 ਤੋਂ ਘਰ ਛੱਡਿਆ ਤੇ ਨਜ਼ਦੀਕ ਪਿੰਡ ਦਿਲਬਰ ਬਾਪੂ ਦੇ ਫਾਰਮ ਤੇ ਰਹਿ ਰਿਹਾ ਤੇ ਘਰੋਂ ਰੋਜ਼ ਦੀ ਕਿਚ-ਕਿਚ ਤੋਂ ਆਜ਼ਾਦ ਏ ਤੇ ਟਾਈਮ ਨਾਲ ਰੋਟੀ ਖਾਂਦਾ ਤੇ ਟਾਈਮ ਨਾਲ ਸੌਂਦਾ, ਪਰ ਦਵਾਈ ਚੱਲਦੀ ਆ, ਹਰ ਹਫ਼ਤੇ ਇੱਕ ਇੰਜੈਕਸ਼ਨ ਲੱਗਦਾ। ਕੋਮਾ ਵਿੱਚ ਜਾਣ ਤੋਂ ਬਾਅਦ ਬਹੁਤ ਤਕਲੀਫਾਂ ਆ ਗਈਆਂ ਸੀ, ਪਰ ਘਰੋਂ ਸੌਖਾ ਹੋ ਗਿਆ ਸੀ। ਹਾਂਜੀ ਦੋਸਤੋ, ਦੱਸਣਾ ਜੀ, ਦੀਪੇ ਨੇ ਘਰ ਛੱਡ ਕੇ ਵਧੀਆ ਕੀਤਾ? ਆਪਣੀ ਸਲਾਹ ਜਾਂ ਸੁਝਾਅ ਕਮੈਂਟ ਕਰਕੇ ਜ਼ਰੂਰ ਦਿਓ ਜੀ। ਇਹ ਸਾਰੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ। ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ। ਕਹਾਣੀ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਕਹਾਣੀ ਸੁਣਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ।